ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਸੀਂ ਆਹ ਵੀਡੀਓ ਨੂੰ ਧਿਆਨ ਨਾਲ ਸੁਣਿਓ। ਗੱਲਾਂ ਕੌੜੀਆਂ ਜ਼ਰੂਰ ਹਨ, ਪਰ ਬਿਲਕੁਲ ਸੱਚੀਆਂ ਹਨ।
ਈਸਾਈਆਂ ਨੂੰ ਮਿਲੀ ਬਾਈਬਲ, ਸਿੱਖਾਂ ਕੋਲ ਸ੍ਰੀ Guru granth sahib. ਈਸਾਈਆਂ ਨੇ ਜਿੰਨਾ ਬਾਈਬਲ ਨੂੰ ਸੰਭਾਲਿਆ, ਸਿੱਖਾਂ ਨੇ ਨਹੀਂ ਸੰਭਾਲਿਆ। ਮੈਂ ਕਿਹਾ ਉਹ ਕਿਵੇਂ ਜੀ? ਕਹਿੰਦੇ ਈਸਾਈਆਂ ਨੇ ਪੂਰਾ ਪ੍ਰਚਾਰ ਤੇ ਜ਼ੋਰ ਲਾਤਾ, ਸਿੱਖਾਂ ਨੇ ਮੱਥਾ ਟੇਕਣ ਤੇ ਜ਼ੋਰ ਲਾਤਾ। ਮੱਥਾ ਟੇਕਣਾ ਮਾੜੀ ਗੱਲ ਨਹੀਂ ਹੈਗੀ। ਮੱਥਾ ਟੇਕਣ ਦੇ ਨਾਲ ਨਾਲ ਗੁਰੂ ਪਿਆਰੀ ਸਾਧ ਸੰਗਤ ਜੋ ਗੁਰੂ ਕਹਿ ਰਹੇ ਉਹਨੂੰ ਸਮਝਣਾ ਵੀ ਤਾਂ ਹੈਗਾ। ਬੇਹਿਸਾਬ ਸੜਕਾਂ ਤੇ ਲੰਗਰ ਲੱਗ ਰਿਹਾ, ਕਿੰਨਾ ਪੈਸਾ ਲੱਗ ਰਿਹਾ। ਤੇ ਜੇ ਕਿਸੇ ਨੂੰ ਪੁੱਛੇ, ਕਹਿੰਦੇ ਸਾਡੇ ਗੁਰੂ ਨਾਨਕ ਮਹਾਰਾਜ ਨੇ ਵੀਹ ਰੁਪਏ ਲਾਏ ਸੀ ਭੁੱਖੇ ਸਾਧੂਆਂ ਤੇ। ਉਹ ਤਾਂ ਭੁੱਖੇ ਸਾਧੂਆਂ ਤੇ ਲਾਏ ਸੀ, ਤੁਸੀਂ ਗੱਡੀਆਂ ਟਰੱਕ ਰੋਕ ਰੋਕ ਕੇ ਜਿਹਨਾਂ ਨੂੰ ਖਵਾ ਰਹੇ ਹੋ, ਉਹ ਭੁੱਖੇ ਹੈਗੇ? ਜੋ ਤੁਸੀਂ ਪੈਸਾ ਲਾ ਰਹੇ ਹੋ ਲੰਗਰਾਂ ਤੇ, ਪੰਜ ਪੰਜ ਸੱਤ ਸੱਤ ਪਿੰਡ ਰਲ ਕੇ ਗੁਰਮਤਿ ਪ੍ਰਚਾਰ ਦਾ ਹਫ਼ਤੇ ਦਾ ਪ੍ਰੋਗਰਾਮ ਰੱਖੋ। ਮੈਂ ਤਾਂ ਹੈਰਾਨ ਜਾਂਦਾ ਗੁਰਪੁਰਬਾਂ ਤੇ ਗੁਰਦੁਆਰਿਆਂ ਦੇ ਉੱਪਰ ਕਿ ਜਦੋਂ ਸੰਗਤ ਦਾ ਟਾਈਮ ਹੁੰਦਾ, ਨਿਰੋਲ ਕੀਰਤਨ ਹੀ ਕੀਰਤਨ ਹੁੰਦਾ, ਕਥਾ ਦਾ ਟਾਈਮ ਹੀ ਨਹੀਂ ਹੁੰਦਾ। ਇੱਕ ਘੰਟਾ ਕੀਰਤਨ ਤੇ ਇੱਕ ਘੰਟਾ ਕਥਾ ਕਰਾਓ। ਕਿਉਂ? ਇੰਨੀ ਜਿਹੜੀ ਸੰਗਤ ਪੰਡਾਲ ਤੇ ਬੈਠੀ ਹੈ, ਉਹਨੂੰ ਪਤਾ ਤਾਂ ਲੱਗੇ ਵੀ ਜਿਹਦਾ ਦਿਨ ਮਨਾ ਰਹੇ ਆ, ਕਿਉਂ ਮਨਾ ਰਹੇ ਆ, ਉਹਦੀ ਲਾਈਫ ਸਟੋਰੀ ਕੀ ਹੈਗੀ। ਮੈਂ ਲੰਗਰਾਂ ਦੇ ਖਿਲਾਫ ਹਾਂ, ਨਾ ਮੈਂ ਕੀਰਤਨ ਦੇ ਖਿਲਾਫ ਹਾਂ, ਪਰ ਜਿੱਥੇ ਲੋੜ ਹੈਗੀ ਲੰਗਰ ਦੀ, ਉੱਥੇ ਲੰਗਰ ਲਾਓ। ਜਿੱਥੇ ਲੋੜ ਹੈਗੀ ਗੁਰੂ ਸ਼ਬਦ ਦੀ, ਉੱਥੇ ਗੁਰੂ ਸ਼ਬਦ। ਲੰਗਰ ਘਟ ਗਿਆ, ਫਿਰ ਰੌਲਾ ਪਾਉਂਦੇ ਡੇਢ ਪਰਸੈਂਟ ਰਹਿ ਗਏ, ਡੇਢ ਪਰਸੈਂਟ ਰਹਿ ਗਏ। ਉਹ ਤਾਂ ਥੋੜੇ ਜਿਹੇ ਕਰੇ ਸੀ, ਅੱਧੇ ਸੰਸਾਰ ਦੇ ਵਿੱਚ ਕਿਵੇਂ ਫੈਲ ਗਏ? ਕਿਉਂਕਿ ਉਹਨਾਂ ਨੇ ਪ੍ਰਚਾਰ ਕੀਤਾ, ਜ਼ਿਆਦਾ ਜ਼ੋਰ ਪ੍ਰਚਾਰ ਦੇ ਵਿੱਚ ਲਾਇਆ। ਤੇ ਸਾਡੇ ਅਗਰ ਇਹ ਜਿਹੀ ਪ੍ਰਚਾਰ ਹੋਣ ਤੇ ਸਾਧ ਸੰਗਤ ਜੀ, ਫਿਰ ਕਹਿਣਾ ਨਹੀਂ ਪਏਗਾ ਕੇਸ ਰੱਖ ਲਓ, ਕਹਿਣਾ ਨਹੀਂ ਪਏਗਾ ਅੰਮ੍ਰਿਤ ਛਕ ਲਓ। ਉਹਨਾਂ ਨੇ ਆਪਣੇ ਆਪ ਕੇਸ ਰੱਖਣੇ ਆ, ਆਪਣੇ ਆਪ ਅੰਮ੍ਰਿਤ ਛਕਣਾ ਤੇ ਆਪਣੇ ਆਪ ਗੁਰੂ ਵਾਲੇ ਬਣਨਾ।
ਹਾਂਜੀ, ਤੁਸੀਂ ਇਹ ਵੀਡੀਓ ਦੇਖ ਲਈ ਹੈ ਤੇ ਇਸ ਵੀਡੀਓ ਦੇ ਵਿੱਚ ਖਾਲਸਾ ਜੀ ਨੇ ਸਾਰੀਆਂ ਗੱਲਾਂ ਬਹੁਤ ਹੀ ਸੁਚੱਜੇ ਢੰਗ ਨਾਲ ਕਹੀਆਂ ਹਨ ਤੇ ਇਹ ਸਭ ਸੱਚ ਹੈ। ਤੁਸੀਂ ਜਾਣਦੇ ਹੀ ਹੋ ਕਿ ਅੱਜ ਕੱਲ੍ਹ Khalsa panth ਦਾ ਕੀ ਹਾਲ ਹੋਇਆ ਪਿਆ ਹੈ। ਸਾਨੂੰ ਪਤਾ ਹੈ ਕਿ ਅਸੀਂ ਬੇਫਜ਼ੂਲ ਦੇ ਖਰਚੇ ਕਰਦੇ ਹਾਂ, ਲੰਗਰਾਂ ਉੱਤੇ ਪੈਸਾ ਲਾਉਂਦੇ ਹਾਂ ਤੇ ਲੰਗਰਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਨਾਲ ਖਾਲਸੇ ਦੀ ਕੋਈ ਚੜ੍ਹਦੀ ਕਲਾ ਨਹੀਂ ਹੁੰਦੀ ਤੇ ਨਾ ਹੀ Khalsa panth ਨੂੰ ਅੱਗੇ ਜਾਣ ਵਿੱਚ ਕੋਈ ਸਹਾਇਤਾ ਮਿਲਦੀ ਹੈ। Khalsa panth ਦਾ ਪ੍ਰਚਾਰ ਬਿਲਕੁਲ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਈਸਾਈ ਧਰਮ ਕਿੰਨੇ ਜੋਰਾਂ ਸ਼ੋਰਾਂ ਨਾਲ ਅੱਗੇ ਵਧ ਰਿਹਾ ਹੈ। ਲੋਕ ਈਸਾਈ ਧਰਮ ਦੇ ਵਿੱਚ ਜਾ ਰਹੇ ਹਨ। ਸਾਰੇ ਪਾਸੇ ਈਸਾਈਆਂ ਦਾ ਬੋਲਬਾਲਾ ਹੈ, ਕਿਉਂਕਿ ਉਹ ਲੋਕ ਜ਼ਿਆਦਾ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਨ ਅਤੇ ਖਾਲਸੇ ਕੀ ਕਰ ਰਹੇ ਹਨ, ਇਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ। ਇਹ ਲੋਕ Guru granth sahib ਦੇ ਉੱਤੇ ਮੱਥਾ ਟਿਕਾਉਣ ਤੇ ਹੀ ਲਾਈ ਰੱਖਦੇ ਹਨ ਤੇ ਗੁਰੂ ਸਾਹਿਬ ਦੇ ਗਿਆਨ ਦਾ ਕਿਸੇ ਨੂੰ ਵੀ ਕੋਈ ਪਤਾ ਨਹੀਂ ਲੱਗ ਰਿਹਾ ਹੈ ਕਿ Guru granth sahib ਦੇ ਵਿੱਚ ਕੀ ਲਿਖਿਆ ਹੈ। ਗੁਰੂ ਸਾਹਿਬ ਦੇ ਕੋਲ ਕੋਈ ਜਾਣ ਨਹੀਂ ਦਿੰਦਾ ਕਿਸੇ ਨੂੰ, ਤੇ ਗੁਰੂ ਸਾਹਿਬ ਤਾਂ ਦੱਸਦੇ ਹਨ ਕਿ ਗੁਰੂ ਤੋਂ ਗਿਆਨ ਲੈ ਕੇ ਹੀ ਸਭ ਕੁਝ ਕੀਤਾ ਜਾ ਸਕਦਾ ਹੈ। ਖਾਲਸੇ ਪੰਥ ਨੇ ਅੱਗੇ ਵਧਣਾ ਸੀ, ਪਰ Khalsa panth ਪਿੱਛੇ ਜਾ ਰਿਹਾ ਹੈ। ਗੁਰੂ ਦਾ ਪ੍ਰਚਾਰ ਕੋਈ ਨਹੀਂ ਕਰ ਰਿਹਾ ਹੈ। ਸਭ।